ਸੋ ਛੋਟੇ ਛੋਟੇ ਬੱਚਿਆਂ ਨੇ ਫੇਰ ਮੱਲਾਂ ਮਾਰੀਆਂ ਨੇ ਕਰਾਟੇ ਚੈਂਪੀਅਨਸ਼ਿਪ ਦੇ ਵਿੱਚ। ਇੰਟਰਨੈਸ਼ਨਲ ਜਿਹੜਾ ਕਰਾਟੇ ਚੈਂਪੀਅਨਸ਼ਿਪ ਹੋਇਆ ਏ ਨੇਪਾਲ ਦੇ ਵਿੱਚ, ਉੱਥੋਂ ਮੱਲਾਂ ਮਾਰ ਕੇ ਆਏ ਨੇ। ਟੋਟਲ 96 ਬੱਚੇ ਗਏ ਸੀ ਤੇ ਉਹਨਾਂ ਵਿੱਚੋਂ 6 ਬੱਚੇ ਜਿਹੜੇ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਨੇ, ਉਹਨਾਂ ਨੇ ਮੱਲਾਂ ਮਾਰੀਆਂ ਨੇ। ਆਪਾਂ ਗੱਲਬਾਤ ਕਰਾਂਗੇ ਕਿੰਨੀ ਕੁ ਸਪੋਰਟ ਰਹੀ ਏ ਪਰਿਵਾਰ ਦੀ ਤੇ ਰਿਸ਼ਤੇਦਾਰ ਭੈਣ ਭਰਾਵਾਂ ਦੀ ਤੇ ਕਿੰਨਾ ਕੁ ਟਫ ਲੱਗਦਾ ਇਹ ਕੰਮ ਕਰਾਟੇ। ਕਹਿੰਦੇ ਨੇ ਕਰਾਟੇ ਚੈਂਪੀਅਨਸ਼ਿਪ ਦੇ ਵਿੱਚ ਮੈਡਲ ਜਿੱਤ ਕੇ ਲਿਆਏ ਨੇ ਤੇ ਭੈਣ ਭਾਈ ਦੋਨੇ ਭੈਣ ਭਰਾ ਨੇ ਤੇ ਪਿਆਰ ਵੀ ਬੜਾ ਏ ਤੇ ਮੈਡਲ ਵੀ ਦੋਨੇ ਇਕੱਠੇ ਜਿੱਤ ਕੇ ਲਿਆਏ ਨੇ। ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਹੈ, ਕੀ ਨਾਮ ਹੈ ਤੇ ਪਰਿਵਾਰ ਦੇ ਵਿੱਚ ਕਿੰਨੀ ਕੁ ਸਪੋਰਟ ਹੈ, ਗੱਲਬਾਤ ਕਰਦੇ ਆ। ਸੋ ਨਮਸਕਾਰ ਜੀ। ਛੱਡ ਦੇ, ਛੱਡ ਦੇ।
ਨਮਸਤੇ, ਮੇਰਾ ਨਾਮ ਦੁਰੇਨ ਹੈ।
ਜੀ।
ਮੈਂ Saint Francis Convent Senior Secondary School ਗੜੀਏ ਕੇ ਬਾਂਗਰ ਚ ਪੜ੍ਹਦਾ ਹਾਂ।
ਜੀ। ਜੀ।
ਤੇ ਸਾਡੀ ਨੇਪਾਲ ਚੈਂਪੀਅਨਸ਼ਿਪ ਗਈ ਸੀ ਪੋਖਰਾ ਸ਼ਹਿਰ ਵਿੱਚ, ਜਿੱਥੇ ਟੋਟਲ ਇੰਡੀਆ ਚੋਂ 97 ਬੱਚੇ ਗਏ ਸੀ ਤੇ ਪੰਜਾਬ ਦੇ 6 ਬੱਚੇ ਗਏ ਸੀ, ਜਿੱਥੇ 6 ਬੱਚਿਆਂ ਨੇ ਚਾਰ ਸਿਲਵਰ ਤੇ ਦੋ ਗੋਲਡ ਮੈਡਲ ਲਿਆਂਦੇ ਨੇ ਤੇ ਸਾਰੇ ਇੰਡੀਆ ਦੇ ਬੱਚੇ ਸਾਰੇ ਹੀ ਮੈਡਲ ਲੈ ਕੇ ਆਏ ਨੇ ਤੇ ਜਿਹੜੇ ਸਾਡੇ ਰਾਜਨ ਸਰ ਕੁਮਾਰ, ਜਿਹੜੇ ਸਾਡੇ ਕੋਚ ਏ, ਉਹ ਬਟਾਲੇ ਤੋਂ, ਉਹਨਾਂ ਨੇ ਸਾਨੂੰ ਬਹੁਤ ਸਪੋਰਟ ਕੀਤਾ ਤੇ ਮੇਰੇ ਚਾਚੂ ਚਾਚੀ ਨੇ ਤੇ ਮੰਮਾ ਪਾਪਾ ਨੇ ਹੀ ਬਹੁਤ ਸਪੋਰਟ ਕੀਤਾ।
ਸੋ ਕਿੰਨੀ ਕੁ ਖੁਸ਼ੀ ਹੋਈ ਫਿਰ ਜਦੋਂ ਪਤਾ ਲੱਗਿਆ ਕਿ ਬੱਚਿਆਂ ਨੇ, ਦੋਨਾਂ ਭੈਣ ਭਾਈਆਂ ਨੇ ਜਿਹੜਾ ਇਹ ਮੈਡਲ ਜਿੱਤ ਕੇ ਲਿਆਂਦੇ ਨੇ, ਕਿੱਦਾਂ ਦਾ ਮਾਹੌਲ ਰਿਹਾ ਫਿਰ ਪਰਿਵਾਰ ਦੇ ਵਿੱਚ? ਵਧਾਈਆਂ ਵਧੂਈਆਂ ਮਿਲੀਆਂ?
ਹਾਂਜੀ, ਵਧਾਈਆਂ ਮਿਲੀਆਂ ਸੀ, ਚਾਚੂ ਨੇ ਵੀ ਦਿੱਤੀਆਂ, ਚਾਚੀ ਨੇ ਵੀ, ਫਿਰ ਸਾਰੇ ਗਲੀ ਗੁਆਂਢ ਨੇ ਦਿੱਤੀਆਂ ਤੇ ਮੈਨੂੰ ਵੀ ਬਹੁਤ ਖੁਸ਼ੀ ਹੋਈ ਆ ਕਿ ਮੈਨੂੰ ਇੱਦਾਂ ਕਿ ਮੈਂ ਇੱਦਾਂ ਇੰਨੇ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ ਗਿਆ। ਤੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਹੋਰ ਵੀ ਬੱਚੇ ਨੇ, ਉਹ ਵੀ ਇੱਦਾਂ ਕਰਨ ਤੇ ਇੱਦਾਂ ਆਪਣੇ ਮਾਂ ਪਿਓ ਦਾ ਤੇ ਸ਼ਹਿਰ ਦਾ ਨਾਮ ਰੋਸ਼ਨ ਕਰਨ।
ਸੋ ਫਿਰ ਕੋਈ ਡਿਮਾਂਡ ਨਹੀਂ ਕੀਤੀ ਮੰਮੀ ਪਾਪਾ ਨੂੰ ਵੀ ਆਪਾਂ ਇਹ ਕੁਝ ਖਾਣਾ ਹੈ ਅੱਜ?
ਨਹੀਂ।
ਬਣਿਆ ਫਿਰ ਉਦਣ?
ਹਾਂਜੀ।
ਕੀ ਬਣਾ ਕੇ ਦਿੱਤਾ?
ਮੰਮਾ ਨੂੰ ਡਿਮਾਂਡ ਕੀਤੀ ਸੀ ਕਿ ਰਸਮਲਾਈ ਖਾਣੀ ਹੈ ਤੇ ਉਹਨਾਂ ਨੇ ਮੈਨੂੰ ਬਣਾ ਕੇ ਵੀ ਦਿੱਤੀ ਸੀ। ਤੇ ਹਾਂਜੀ।
ਸੋ ਕਿੰਨਾ ਕੁ ਟਫ ਲੱਗਦਾ ਫਿਰ ਇਹ ਕੰਮ?
ਨਹੀਂ, ਟਫ ਤੇ ਨਹੀਂ ਹੁੰਦਾ, ਮਤਲਬ ਕਿ ਜੇ ਅਸੀਂ ਕਰੀਏ ਨਾ, ਜੇ ਕਹੀਏ ਕਿ ਅਸੀਂ ਕਰ ਸਕਦੇ ਹਾਂ ਤੇ ਅਸੀਂ ਕਰ ਵੀ ਸਕਦੇ ਹਾਂ, ਇੰਟਰਨੈਸ਼ਨਲ ਲੈਵਲ ਤੱਕ ਜਾ ਵੀ ਸਕਦੇ ਹਾਂ। ਜੇ ਤਾਂ ਕਈ ਬੱਚੇ ਹੁੰਦੇ ਜਿਹੜੇ ਕਹਿੰਦੇ ਆ ਕਿ ਅਸੀਂ ਨਹੀਂ ਕਰ ਸਕਦੇ, ਮੇਰੇ ਕੋਲ ਨਹੀਂ ਹੁੰਦਾ, ਇਹ ਔਖਾ ਕੰਮ ਆ, ਤੇ ਉਹ ਫਿਰ ਨਹੀਂ ਕਰ ਸਕਦੇ, ਕਿਉਂਕਿ ਜੇ ਅਸੀਂ ਕਵਾਂਗੇ ਨਾ ਇਹ ਕਰ ਸਕਦੇ ਹਾਂ, ਅਸੀਂ ਵੱਧ ਬੜੇ ਇੰਟਰਨੈਸ਼ਨਲ ਲੈਵਲ ਤੱਕ ਜਾ ਸਕਦੇ ਹਾਂ। ਤੇ ਜੇ ਤੇ ਅਸੀਂ ਕਿਹਾ ਕਿ ਨਹੀਂ, ਤੇ ਫਿਰ ਤੇ ਅਸੀਂ ਕਰ ਨਹੀਂ ਸਕਦੇ।
ਸੋ ਫਿਰ ਅੱਗੇ ਕੀ ਟੀਚਾ, ਅੱਗੇ ਕਿੱਥੇ ਜਾਣਾ ਚਾਹੁੰਦੇ ਹੋ ਹੁਣ ਤੁਸੀਂ? ਭੈਣ ਭਾਈ ਹੋ ਤੁਸੀਂ, ਦੋਨਾਂ ਨੇ ਮੈਡਲ ਜਿੱਤ ਕੇ ਲਿਆਂਦੇ, ਅੱਗੇ ਕਿੱਥੇ ਜਾਣਾ ਚਾਹੁੰਦੇ ਹੋ?
ਹਾਂਜੀ, ਹੁਣ ਅੱਗੇ ਸਾਡੀ ਦੁਬਈ ਚੱਲੀ ਚੈਂਪੀਅਨਸ਼ਿਪ। ਜੇ ਤੇ ਹਨਾ, ਤੇ ਉਹ ਹੁਣ ਚੱਲੀ ਨੈਕਸਟ ਮੰਥ ਚੱਲੀ ਹੈ, ਤੇ ਜਿੱਥੇ ਕਿ ਹੁਣ ਸਾਡੇ ਹੁਣ ਅਸੀਂ ਮਨ ਤੇ ਕਰਦਾ ਤੇ ਮੰਮਾ ਕਹਿੰਦੇ ਭੇਜ ਦਾਂਗੀ ਤੇ।
ਸੋ ਤਿਆਰੀ ਫਿਰ ਚੱਲਣ ਡਈ ਹੈ ਪੂਰੀ?
ਹਾਂਜੀ।
ਟ੍ਰੇਨਿੰਗ ਚੱਲ ਰਹੀ ਹੈ?
ਹਾਂਜੀ।
ਕਿੰਨਾ ਕੁ ਸਪੋਰਟ ਆ ਫਿਰ ਪਰਿਵਾਰ ਦਾ ਟ੍ਰੇਨਿੰਗ ਦੇ ਵਿੱਚ?
ਹਾਂਜੀ।
ਟਾਈਮ ਸਿਰ ਮਿਲ ਜਾਂਦਾ ਖਾਣਾ ਪੀਣਾ?
ਹਾਂਜੀ, ਮਿਲ ਜਾਂਦਾ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਫਿਰ?
ਮੈਂ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਮੈਂ ਧੰਨਵਾਦ ਕਰਦਾ ਹਾਂ ਆਪਣੇ ਸਰ ਦਾ, ਮੰਮਾ ਪਾਪਾ ਦਾ ਤੇ ਚਾਚੂ ਚਾਚੀ ਦਾ, ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਦਿੱਤਾ ਤੇ ਮੈਂ ਉਹਨਾਂ ਦਾ ਆਪਣੇ ਦਿਲੋਂ ਧੰਨਵਾਦ ਕਰਦਾ ਹਾਂ।
ਸੋ ਗੱਲਬਾਤ ਕੀਤੀ ਹੈ ਜੀ ਬੱਚੇ ਨੇ, ਸੋ ਗੱਲਬਾਤ ਕੀਤੀ ਹੈ ਬੱਚੇ ਨੇ, ਛੋਟੇ ਛੋਟੇ ਭੈਣ ਭਾਈ ਦਾ ਨਾਤਾ ਕਹਿੰਦੇ ਬੜਾ ਪਵਿੱਤਰ ਨਾਤਾ ਹੁੰਦਾ ਏ, ਪਿਆਰ ਬੜਾ ਦੋਨਾਂ ਦਾ, ਤੇ ਪਿਆਰ ਸਦਕਾ ਹੀ ਪ੍ਰਮਾਤਮਾ ਨੇ ਕਿਰਪਾ ਕਰਤੀ ਕਿ ਦੋਨਾਂ ਨੇ ਹੀ ਘਰ ਦੇ ਵਿੱਚ ਮੈਡਲ ਜਿੱਤ ਕੇ ਲਿਆਂਦੇ ਨੇ ਤੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਜਿਹੜਾ ਮਾਹੌਲ ਹੈ, ਢੋਲ ਢਮੱਕੇ ਅਤੇ ਮੂੰਹ ਮਿੱਠਾ ਕਰਾਇਆ ਜਾ ਰਿਹਾ ਤੇ ਫੋਨ ਵੀ ਜਿਹੜੇ ਨੇ ਰਿਸ਼ਤੇਦਾਰ ਭੈਣ ਭਰਾਵਾਂ ਦੇ ਆਉਂਦੇ ਪਏ ਨੇ, ਵਧਾਈਆਂ ਮਿਲ ਰਹੀਆਂ ਨੇ। ਸੋ ਬੜੀ ਮਾਣ ਵਾਲੀ ਗੱਲ ਹੁੰਦੀ ਜੀ, ਇੱਕ ਪਰਿਵਾਰ ਦੇ ਵਿੱਚ ਦੋਨੇ ਭੈਣ ਭਾਈਆਂ ਨੇ ਮੈਡਲ ਜਿੱਤ ਕੇ ਲਿਆਂਦੇ ਨੇ।
ਆਪਾਂ ਗੱਲਬਾਤ ਕਰਾਂਗੇ ਉਹਨਾਂ ਦੀ ਭੈਣ ਨਾਲ, ਜਿਨ੍ਹਾਂ ਦੇ ਨਾਲ ਬੜਾ ਪਿਆਰ ਹੈ ਤੇ ਦੋਨੇ ਇਕੱਠੇ ਜਾਂਦੇ ਨੇ ਤੇ ਦੋਨਾਂ ਨੇ ਇਕੱਠਿਆਂ ਹੀ ਮੈਡਲ ਜਿੱਤ ਕੇ ਲਿਆਂਦੇ ਨੇ। ਸੋ ਗੱਲਬਾਤ ਕਰਾਂਗੇ ਭੈਣ ਦੇ ਨਾਲ ਵੀ। ਕਹਿੰਦੇ ਨੇ ਕਿ ਬੇਟੀਆਂ ਕਿਸੇ ਨਾਲੋਂ ਘੱਟ ਨਹੀਂ, ਉਹ ਵੀ ਹਰ ਇੱਕ ਕੰਮ ਦੇ ਵਿੱਚ ਅੱਗੇ ਹੁੰਦੀਆਂ ਨੇ। ਕੋਈ ਵੀ ਕੰਮ ਲਾ ਲਓ ਤੁਸੀਂ, ਉਹਦੇ ਵਿੱਚ ਮੱਲਾਂ ਮਾਰਦੀਆਂ ਨੇ ਤੇ ਬੜੀ ਵੱਡੀ ਮਾਣ ਵਾਲੀ ਗੱਲ ਆ ਜੀ। ਅੱਜ ਆਪਾਂ ਧਿਆਨਪੁਰ ਆਏ ਆ ਤੇ ਧਿਆਨਪੁਰ ਮੰਦਿਰ ਦੇ ਲਾਗੇ ਉਹਨਾਂ ਦਾ ਪਰਿਵਾਰ ਦਾ ਘਰ ਹੈ ਤੇ ਪਰਿਵਾਰ ਦੇ ਵਿੱਚ ਖੁਸ਼ੀ ਜਿਹੜੀ ਇਹ ਬੜੀ ਮਨਾਈ ਜਾ ਰਹੀ ਹੈ। ਆਪਾਂ ਗੱਲਬਾਤ ਕਰਾਂਗੇ ਬੇਟੀ ਦੇ ਨਾਲ, ਕੀ ਕਹਿਣਾ ਉਹਨਾਂ ਦਾ, ਕਿਉਂਕਿ ਮਿਹਨਤ ਵੀ ਕਰਨੀ ਪੈਂਦੀ ਨੇ, ਕਿਤੇ ਨਾ ਕਿਤੇ ਪ੍ਰਮਾਤਮਾ ਦਾ ਫਲ ਵੀ ਮਿਲਦਾ ਹੈ। ਗੱਲਬਾਤ ਕਰਦੇ ਆ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਮੇਰਾ ਨਾਮ ਸੁਭਾਗਿਆ।
ਜੀ, ਕਿੱਥੋਂ ਫਿਰ ਤੁਸੀਂ ਮੈਡਲ ਜਿੱਤ ਕੇ ਲਿਆਂਦੇ ਤੇ ਕਿਹਦੀ ਕਿਹਦੀ ਸਪੋਰਟ ਰਹੀ ਹੈ?
ਹਾਂਜੀ, ਆਪਾਂ Indo Nepal invitational international championship ਹੋਈ ਸੀ ਨੇਪਾਲ ਦੇ ਵਿੱਚ, ਜਿਹੜਾ ਕਿ ਮੇਨ ਪੋਖਰਾ ਸ਼ਹਿਰ ਦੇ ਵਿੱਚ ਹੋਈ ਸੀ। ਤੇ ਮੈਂ ਉੱਥੋਂ 6-7 ਬੱਚੇ ਸੀਗੇ ਨੇਪਾਲੀ ਜਿਹੜੇ ਕਿ ਉੱਥੇ ਕਰਦੇ ਪਏ ਸੀ, ਉਹਨਾਂ 'ਚੋਂ ਮੈਂ ਇਕੱਲੀ ਇੰਡੀਅਨ ਸੀ ਤੇ ਮੈਂ ਉੱਥੋਂ ਗੋਲਡ ਮੈਡਲ ਲੈ ਕੇ ਆਈ ਹਾਂ। ਤੇ ਜਿਹੜੇ ਹੋਰ ਉੱਥੇ ਜਿਹੜੇ ਪੋਖਰਾ ਸ਼ਹਿਰ 'ਚ ਕਰਾਟੇ ਤੋਂ ਵੀ ਬੱਚੇ ਗਏ ਸੀ, ਜਿਹਦੇ 'ਚ ਮੇਰਾ ਛੋਟਾ ਬ੍ਰਦਰ ਵੀ ਸੀਗਾ ਜਿਹਦਾ ਨਾਮ ਦੁਰੇਨ ਆ, ਤੇ ਉਹ ਵੀ ਕਰਾਟੇ 'ਚ ਸਿਲਵਰ ਮੈਡਲ ਲੈ ਕੇ ਆਇਆ ਸੀਗਾ। ਹੋਰ ਵੀ ਪੰਜ ਚਾਰ ਬੱਚੇ ਹੋਰ ਵੀ ਸੀਗੇ ਜਿਨ੍ਹਾਂ ਨੇ, ਇੱਕ ਕੁੜੀ ਸੀ ਜਿਹੜੀ ਮੇਰੇ ਨਾਲ ਹਰਸੀਰਤ ਕੌਰ, ਉਹਨੇ ਗੋਲਡ ਲਿਆਂਦਾ, ਬਾਕੀ ਹੋਰ ਚਾਰ ਬੱਚੇ ਸੀਗੇ ਜਿਨ੍ਹਾਂ ਨੇ ਸਿਲਵਰ ਲਿਆਂਦਾ। ਤੇ ਜੇ ਮੈਂ ਇੱਥੇ ਇਸ ਮੁਕਾਮ ਤੇ ਪਹੁੰਚੀ ਹਾਂ ਤੇ ਇਹਦੇ ਪਿੱਛੇ ਮੇਰੇ ਪੇਰੈਂਟਸ ਦਾ ਤੇ ਮੇਰੇ ਚਾਚੂ ਚਾਚੀ ਦਾ ਹੱਥ ਆ। ਮੇਰੇ ਪੇਰੈਂਟਸ ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੇਰੇ ਜਿਹੜੇ ਕੋਚ ਸਰ ਸੀਗੇ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਸਪੋਰਟ ਕੀਤੀ ਆ ਫਾਈਨੈਂਸ਼ਲੀ ਵੀ ਤੇ ਗੇਮ 'ਚ ਵੀ। ਉਹਨਾਂ ਨੇ ਸਾਨੂੰ ਇਹ ਸਿਖਾਇਆ ਕਿ ਕਿੱਦਾਂ ਡਿੱਗ ਕੇ ਦੁਬਾਰਾ ਖੜ੍ਹੇ ਹੋ ਕੇ ਤੇ ਜਿਹੜਾ ਤੁਸੀਂ ਕੰਮ ਕਰਦੇ ਪਏ ਉਹਨੂੰ ਕੰਟੀਨਿਊ ਕਰੀਦਾ ਆ, ਵਿੱਚ ਕੋਈ ਵੀ ਕੰਮ ਉੱਦਾਂ ਨਹੀਂ, ਅਧੂਰਾ ਕੰਮ ਨਹੀਂ ਛੱਡੀਦਾ। ਮੇਰੇ ਚਾਚੂ ਜਿਹੜੇ ਕਿ ਹੁਣ ਸਪੇਨ 'ਚ ਆ, ਅਰੁਣ ਕੁਮਾਰ, ਤੇ ਉਹਨਾਂ ਦੀ ਮਿਸਿਸ ਜਸਬੀਰ ਕੌਰ ਨੇ, ਜਿਨ੍ਹਾਂ ਨੇ ਸਾਨੂੰ ਫਾਈਨੈਂਸ਼ਲੀ ਵੀ ਤੇ ਉੱਦਾਂ ਵੀ ਗੇਮ ਸਪੋਰਟ ਕੀਤਾ ਕਿ ਤੁਸੀਂ ਦੋਵਾਂ ਨੇ ਜਾਣਾ ਆ, ਤੁਸੀਂ ਬਹੁਤ ਕੁਛ ਕਰ ਸਕਦੇ, ਤੁਸੀਂ ਬਹੁਤ ਅੱਗੇ ਜਾ ਸਕਦੇ ਜੇ, ਤੇ ਕਰੋ, ਤੁਸੀਂ ਜੋ ਕਰਨਾ ਚਾਹੁੰਦੇ ਤੁਸੀਂ ਕਰੋ, ਆਪਾਂ ਤੁਹਾਨੂੰ ਪੂਰਾ ਸਪੋਰਟ ਕਰਾਂਗੇ। ਤੇ ਅੱਗੋਂ ਮੇਰੇ ਪੇਰੈਂਟਸ ਨੇ ਵੀ ਬਹੁਤ ਸਪੋਰਟ ਕੀਤਾ, ਉਹਨਾਂ ਨੇ ਵੀ ਕਦੀ ਕੋਈ ਨਾ ਨਹੀਂ ਕੀਤੀ ਕਿ ਨਹੀਂ ਤੂੰ ਨਹੀਂ ਜਾਣਾ। ਤੇ ਕਈ ਕਹਿੰਦੇ ਤੂੰ ਕੁੜੀ ਤੂੰ ਨਹੀਂ ਜਾ ਸਕਦੀ, ਉਹਨਾਂ ਨੇ ਮੈਨੂੰ ਕਿਹਾ ਤੂੰ ਜਾ, ਤੂੰ ਹਰ ਜਗ੍ਹਾ ਤੇ ਜਾ। ਤੇ ਅੱਜ ਮੈਂ ਸਿਰਫ ਇੰਨਾ ਕਰਕੇ ਹੀ ਮੈਂ ਅੱਜ ਗੋਲਡ ਮੈਡਲ ਲੈ ਕੇ ਆਈ ਹਾਂ ਨੇਪਾਲ ਜਾ ਕੇ।
ਅੱਗੇ ਦਾ ਕੀ ਟੀਚਾ ਤੁਹਾਡਾ?
ਅੱਗੇ ਦੁਬਈ ਚੱਲੀ ਹੈ ਨੈਸ਼ਨਲ ਚੈਂਪੀਅਨਸ਼ਿਪ, ਉੱਥੇ ਟਰਾਈ ਕਰਾਂਗੇ ਜਾਣ ਦਾ, ਤੇ ਜੇ ਉੱਥੇ ਗਏ ਤੇ ਉੱਥੋਂ ਵੀ ਗੋਲਡ ਮੈਡਲ ਹੀ ਲੈ ਕੇ ਆਵਾਂਗੇ। ਤੇ ਬਾਕੀ ਹੋਰ ਇਹ ਗੇਮ ਦੇ ਵਿੱਚ ਕਿਸੇ ਵੀ ਹਰ ਇੱਕ ਕੰਟਰੀ ਆਪਾਂ ਜਾ ਸਕਦੇ ਹਾਂ। 6 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ, ਸਾਲ 'ਚ ਇੱਕ ਵਾਰੀ ਇਹ ਚੈਂਪੀਅਨਸ਼ਿਪਸ ਲੱਗਦੀਆਂ ਰਹਿੰਦੀਆਂ, ਇੰਟਰਨੈਸ਼ਨਲ, ਸਟੇਟ, ਜ਼ੋਨਲ, ਹਰ ਲੈਵਲ ਦੀ ਚੈਂਪੀਅਨਸ਼ਿਪ ਲੱਗਦੀ ਆ। ਤੇ ਆਪਾਂ ਟਰਾਈ ਕਰਾਂਗੇ, ਹੁਣ ਟਰਾਈ ਕਰਾਂਗੇ ਕਿ ਆਪਾਂ ਹਰ ਚੈਂਪੀਅਨਸ਼ਿਪ 'ਚ ਜਾਈਏ ਤੇ ਇੱਦਾਂ ਹੀ ਆਪਣੇ ਪਿੰਡ ਧਿਆਨਪੁਰ ਦਾ ਤੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰੀਏ।
ਸੋ ਪਰਿਵਾਰ ਦੇ ਵਿੱਚ ਫਿਰ ਕਿੱਦਾਂ ਦਾ ਮਾਹੌਲ ਸੀਗਾ ਜਦੋਂ ਪਤਾ ਲੱਗਿਆ ਕਿ ਭੈਣ ਭਾਈਆਂ ਨੇ ਅੱਜ ਫਿਰ ਰਿਕਾਰਡ ਤੋੜ ਦਿੱਤਾ ਹੈ, ਪਿੰਡ ਦੇ ਵਿੱਚ ਮੈਡਲ ਜਿੱਤ ਕੇ ਲਿਆਂਦੇ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਮਾਹੌਲ ਸੀਗਾ ਘਰ ਦਾ?
ਜਦੋਂ ਆਪਾਂ ਆਏ ਸੀਗੇ, ਇਹਨਾਂ ਨੇ ਸਾਨੂੰ ਬੜੇ ਵਧੀਆ ਤਰੀਕੇ ਨਾਲ ਸਾਡਾ ਇਹਨਾਂ ਨੇ ਸਤਿਕਾਰ ਕੀਤਾ, ਸਾਡਾ ਸਵਾਗਤ ਕੀਤਾ, ਢੋਲ ਵਗੈਰਾ ਵੱਜੇ ਸੀ, ਤੇਲ ਤੇਲ ਚੋਇਆ ਸੀਗੇ। ਸਾਡੇ ਸਾਰੇ ਸਕੂਲ ਮੈਨੇਜਮੈਂਟ ਆਈ ਸੀ, ਸਾਡੀ ਪ੍ਰਿੰਸੀਪਲ, ਵਾਈਸ ਪ੍ਰਿੰਸੀਪਲ ਤੇ ਮੇਰੀ ਕਲਾਸ ਇੰਚਾਰਜ ਤੇ ਇੱਕ ਹੋਰ ਨਾਲ ਟੀਚਰ ਸੀਗੇ।
ਅੰਜੂ ਮੈਮ। ਇਹਨਾਂ ਨੇ ਸਾਡਾ ਬਹੁਤ ਵਧੀਆ ਤਰੀਕੇ ਨਾਲ ਸਾਡਾ ਸਤਿਕਾਰ ਕੀਤਾ। ਸਾਨੂੰ ਹਾਰਾਂ ਨਾਲ ਇਹਨਾਂ ਨੇ ਸਾਨੂੰ ਹਾਰਾਂ ਨਾਲ ਭਰਤਾ, ਨਾਲ ਸਰੋਪੇ ਵੀ ਪਾਏ ਸੀਗੇ, ਜਿਹਦੇ ਨਾਲ ਕਿ ਬਹੁਤ ਖੁਸ਼ੀ ਹੋਈ। ਇਹ ਨੱਚਦੇ ਨੱਚਦੇ, ਆਪਾਂ ਨੱਚਦੇ ਨੱਚਦੇ ਸਾਡੇ ਘਰ ਤੱਕ ਆਏ ਸੀਗੇ। ਢੋਲ ਦੀ ਜਿੱਦਾਂ ਜਿੱਦਾਂ ਢੋਲ ਜ਼ੋਰ ਜ਼ੋਰ ਦੀ ਵੱਜਦਾ ਸੀ, ਉੱਦਾਂ ਉੱਦਾਂ ਮੇਰੇ ਮੰਮਾ ਪਾਪਾ ਵੀ ਜ਼ੋਰ ਜ਼ੋਰ ਦੀ ਨੱਚਦੇ ਪਏ ਸੀਗੇ। ਮੇਰੇ ਦਾਦੀ ਵੀ ਬਹੁਤ ਜ਼ਿਆਦਾ ਨੱਚੇ ਸੀਗੇ ਤੇ ਜਿਹੜੇ ਮੇਰੇ ਫੋਰਨ ਵਾਲੇ ਚਾਚੂ ਸੀਗੇ, ਉਹ ਵੀ ਦੇਖ ਕੇ ਬਹੁਤ, ਚਾਚੂ ਚਾਚੀ ਬਹੁਤ ਖੁਸ਼ ਹੋਏ ਸੀਗੇ ਕਿ ਇਹ ਇੱਦਾਂ ਮਤਲਬ ਇੰਨਾ ਇੰਨਾ ਵੱਡਾ ਮੁਕਾਮ ਅਚੀਵਮੈਂਟ ਕੀਤੀ ਆ ਇਹਨਾਂ ਨੇ। ਇਹ ਅਚੀਵਮੈਂਟ ਕਰਨੀ ਸੌਖੀ ਨਹੀਂ ਆ, ਬਟ ਇਹ ਆ ਕਿ ਜੇ ਤੁਸੀਂ ਕੁਛ ਕਰਨ ਤੇ ਆਓ ਤਾਂ ਫਿਰ ਕੁਛ ਵੀ ਔਖਾ ਨਹੀਂ ਆ, ਤੁਸੀਂ ਸਭ ਕੁਛ ਕਰ ਸਕਦੇ ਹੋ। ਸਾਡੇ ਪਿੰਡ ਦੇ ਜਿਹੜੇ ਸਰਪੰਚ ਜੀ ਨੇ, ਉਹਨਾਂ ਨੇ ਵੀ ਸਾਨੂੰ ਬਹੁਤ ਸਪੋਰਟ ਕੀਤਾ ਆ ਵਿੱਚ। ਉਹ ਵੀ ਉਹਨਾਂ ਨੇ ਸਾਨੂੰ ਸਰੋਪੇ ਵੀ ਪਾਏ ਸੀਗੇ ਤੇ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਸਾਡਾ ਸਵਾਗਤ ਕੀਤਾ। ਸਾਰਾ ਪਿੰਡ ਨੇ ਸਾਡਾ ਬਹੁਤ ਵਧੀਆ ਤਰੀਕੇ ਨਾਲ ਸਵਾਗਤ ਕੀਤਾ ਸੀ।
ਸੋ ਗੱਲਬਾਤ ਕੀਤੀ ਹੈ ਜੀ, ਕਹਿੰਦੇ ਕਿ ਬੜੀ ਸਪੋਰਟ ਹੈ ਮਾਤਾ ਪਿਤਾ ਦੀ ਵੀ ਤੇ ਨਾਲ ਦੀ ਨਾਲ ਸਰਪੰਚ ਸਾਹਿਬ ਦੀ। ਸਾਰੇ ਪਿੰਡ ਨੇ ਬੜਾ ਸਹਿਯੋਗ ਦਿੱਤਾ, ਸਾਰਾ ਸਟਾਫ ਜਿਹੜਾ ਹੈ ਘਰ ਪਹੁੰਚਿਆ ਤੇ ਮੂੰਹ ਮਿੱਠਾ ਕਰਾਇਆ ਗਿਆ। ਤੇ ਅੱਗੇ ਟੀਚਾ ਹੈ ਦੁਬਈ ਜਾਣਾ ਚਾਹੁੰਦੇ ਨੇ, ਦੁਬਈ ਤੋਂ ਅੱਗੇ ਵੀ ਹੋਰ ਕਿਤੇ ਜਾਣਾ ਚਾਹੁੰਦੇ ਨੇ। ਐਦਾਂ ਹੀ ਆਪਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਐਦਾਂ ਹੀ ਪਰਿਵਾਰ ਦੇ ਉੱਤੇ, ਭੈਣ ਭਾਈ ਦੇ ਉੱਤੇ ਆਪਣਾ ਆਸ਼ੀਰਵਾਦ ਬਣਿਆ ਰਵੇ ਤੇ ਅੱਗੇ ਤੋਂ ਅੱਗੇ ਜਾਣ ਤੇ ਵੱਡਾ ਤੋਂ ਵੱਡਾ ਮਕਾਮ ਜਿਹੜਾ ਹੈ ਹਾਸਲ ਕਰਨ ਤੇ ਮਾਤਾ ਪਿਤਾ ਦਾ ਵੀ ਨਾਮ ਰੋਸ਼ਨ ਹੋਵੇ ਤੇ ਜ਼ਿਲ੍ਹਾ ਗੁਰਦਾਸਪੁਰ ਦਾ ਤੇ ਧਿਆਨਪੁਰ ਦਾ ਵੀ ਜਿਹੜਾ ਹੈ ਨਾਮ ਰੋਸ਼ਨ ਹੋਵੇ। ਆਪਾਂ ਗੱਲਬਾਤ ਕਰਾਂਗੇ ਉਹਨਾਂ ਦੀ ਮਾਤਾ ਜੀ ਨਾਲ। ਕਹਿੰਦੇ ਨੇ ਕਿ ਮਾਤਾ ਪਿਤਾ ਦਾ ਆਸ਼ੀਰਵਾਦ ਹੋਵੇ ਤਾਂ ਪ੍ਰਮਾਤਮਾ ਦੀ ਵੀ ਕਿਰਪਾ ਜਿਹੜੀ ਹੈ ਜਲਦੀ ਹੋ ਜਾਂਦੀ ਹੈ। ਮਾਤਾ ਜੀ ਨੇ ਕੀ ਕਹਿਣਾ ਉਹਨਾਂ ਦਾ, ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਮੇਰਾ ਨਾਮ ਰਾਜੂ ਜੀ।
ਸੋ ਬਹੁਤ ਬਹੁਤ ਪਹਿਲੇ ਨੰਬਰ ਤੇ ਤਾਂ ਤੁਹਾਨੂੰ ਮੁਬਾਰਕਾਂ ਕਿ ਤੁਹਾਡੇ ਬੱਚਿਆਂ ਨੇ, ਕਹਿੰਦੇ ਭੈਣ ਭਾਈ ਦਾ ਨਾਤਾ ਜਿਹੜਾ ਬੜਾ ਪਵਿੱਤਰ ਨਾਤਾ ਹੁੰਦਾ ਹੈ, ਦੋਨਾਂ ਨੇ ਇਕੱਠਿਆਂ ਮਿਹਨਤ ਕੀਤੀ ਤੇ ਮਿਹਨਤ ਦਾ ਫਲ ਜਿਹੜਾ ਮਿਲਿਆ ਤੇ ਤੁਹਾਡੇ ਘਰ ਖੁਸ਼ੀਆਂ ਆਈਆਂ ਨੇ।
ਹਾਂਜੀ।
ਕਿਹਦੀ ਕਿਹਦੀ ਸਪੋਰਟ ਰਹੀ ਹੈ ਤੇ ਤੁਹਾਡਾ ਕਿੰਨਾ ਕੁ ਸਹਿਯੋਗ ਰਿਹਾ, ਸਾਡੇ ਦਰਸ਼ਕਾਂ ਨੂੰ ਦੱਸੋ।
ਮੇਰਾ ਸਹਿਯੋਗ ਤੇ ਖੈਰ ਸਟਾਰਟਿੰਗ ਤੋਂ ਹੀ ਜ਼ਿਆਦਾ ਬੇਟੇ ਨਾਲੋਂ ਜ਼ਿਆਦਾ ਬੇਟੀ ਵੱਲ ਰਿਹਾ ਵਾ, ਕਿਉਂਕਿ ਸਾਡਾ ਏਰੀਆ ਵਿਲੇਜ ਇੱਦਾਂ ਦਾ ਵਾ ਕਿ ਕੋਈ ਮਤਲਬ ਕਿ ਜਿੱਦਾਂ ਕੁੜੀਆਂ ਦਾ ਵਾ ਸਿਸਟਮ, ਕੁੜੀਆਂ ਨੂੰ ਬਾਹਰ ਨਹੀਂ ਜਾਣ ਦੇਣਾ ਕੁੜੀਆਂ ਨੂੰ ਤੇ ਪਰ ਲੇਕਿਨ ਨਹੀਂ, ਮੈਂ ਆਪਣੀ ਬੇਟੀ ਨੂੰ ਹਮੇਸ਼ਾ ਹੀ ਕਿਹਾ ਕਿ ਤੂੰ ਜੋ ਕਰਨਾ ਲਾਈਫ 'ਚ ਕਰ, ਮੈਂ ਤੇਰੇ ਨਾਲ ਆ। ਤੇ ਇਹਨਾਂ ਦੇ ਚਾਚੂ ਆ ਸਪੇਨ ਤੋਂ ਅਰੁਣ ਕੁਮਾਰ ਤੇ ਚਾਚੀ ਜਸਬੀਰ ਕੌਰ, ਉਹ ਬਹੁਤ ਸਪੋਰਟ ਕਰਦੀ ਹੈ ਇਹਨਾਂ ਨੂੰ ਦੋਨਾਂ ਨੂੰ। ਉਹ ਹਰ ਤਰ੍ਹਾਂ ਦੀ ਸਾਡੀ ਹੈਲਪ ਕਰਦੇ ਆ, ਫਾਈਨੈਂਸ਼ਲੀ ਵੀ ਹੈਲਪ ਕਰਦੇ ਆ ਤੇ ਹਰ ਤਰ੍ਹਾਂ ਦਾ ਇਹਨਾਂ ਮਤਲਬ ਕਿ ਇਹਨਾਂ ਨੂੰ ਉਤਸ਼ਾਹਿਤ ਵੀ ਕਰਦੇ ਕਿ ਨਹੀਂ ਬੱਚੇ, ਤੁਸੀਂ ਕਰਨਾ ਹੈ, ਜੋ ਕਰਨਾ ਤੁਸੀਂ ਕਰਨਾ ਹੀ ਕਰਨਾ, ਮੈਂ ਤੁਹਾਡੇ ਨਾਲ ਆ। ਬਾਕੀ ਇਹਨਾਂ ਦੇ ਪਾਪਾ ਦਾ ਬਹੁਤ ਸਾਥ ਹੈ, ਬਾਕੀ ਇਹਨਾਂ ਦੀ ਦਾਦੀ, ਫੈਮਿਲੀ ਦੀ ਪੂਰੀ ਸਪੋਰਟ ਸਾਡੇ ਨਾਲ ਆ।
ਸੋ ਕਿੱਦਾਂ ਦਾ ਮਾਹੌਲ ਰਿਹਾ ਸੀ ਜਿੱਦਣ ਬੱਚੇ ਆਏ ਫਿਰ?
ਬੜਾ ਵਧੀਆ। ਸਾਰੇ ਧਿਆਨਪੁਰ ਦੇ ਪ੍ਰਧਾਨ ਸਾਰਿਆਂ ਨੇ ਆ ਕੇ ਇਹਨਾਂ ਦਾ welcome ਕੀਤਾ, ਸਕੂਲ ਮੈਨੇਜਮੈਂਟ ਆਈ, ਉਹਨਾਂ ਨੇ welcome ਕੀਤਾ, ਸਾਰੇ ਆ ਕੇ ਨੱਚਣ ਡੇ ਸੀ। ਬੜਾ ਵਧੀਆ, ਮਤਲਬ ਕਿ ਸਮਝ ਨਹੀਂ ਲੱਗੀ ਕਿ ਕਿੱਥੋਂ ਇੰਨੀ ਦੁਨੀਆ ਆ ਗਈ ਇਹਨਾਂ ਦਾ welcome ਕਰਨ ਵਾਸਤੇ। ਸਾਰੇ ਧਿਆਨਪੁਰ ਨੇ ਇਹਨਾਂ ਦਾ ਬਹੁਤ ਸਵਾਗਤ ਕੀਤਾ, ਬਹੁਤ ਖੁਸ਼।
ਸੋ ਕੀ ਮੈਸੇਜ ਦੇਣਾ ਚਾਹੁੰਦੇ ਨੇ ਕਿ ਜਿਹੜੇ ਕਹਿ ਦਿੰਦੇ ਨੇ ਕਿ ਬੱਚਿਆਂ ਨੂੰ ਜਾਂ ਬੱਚੀਆਂ ਨੂੰ ਕਿਤੇ ਬਾਹਰ ਨਹੀਂ ਜਾਣ ਦੇਣਾ, ਪਾਬੰਦੀਆਂ ਲਾ ਦਿੰਦੇ ਨੇ, ਪਰ ਕਿਤੇ ਨਾ ਕਿਤੇ ਬੱਚੇ ਜਾਂ ਬੱਚੀਆਂ ਜਿਹੜੀਆਂ ਉਹ ਵੀ ਘੱਟ ਨਹੀਂ ਹੈਗੀਆਂ ਕਿਸੇ ਨਾਲੋਂ, ਹਰ ਇੱਕ ਕੰਮ ਦੇ ਵਿੱਚ ਮੱਲਾਂ ਮਾਰਦੀਆਂ ਨੇ। ਕੀ ਮੈਸੇਜ ਦੇਣਾ ਚਾਹੁੰਦੇ ਨੇ ਉਸ ਪਰਿਵਾਰ ਨੂੰ ਉਹਨਾਂ ਨੂੰ?
ਮੈਂ ਮੈਸੇਜ ਇਹੀ ਦੇਣਾ ਚਾਹਾਂਗੀ ਕਿ ਅਗਰ ਪੇਰੈਂਟਸ ਬੱਚਿਆਂ ਨੂੰ ਸਪੋਰਟ ਨਹੀਂ ਕਰਨਗੇ ਨਾ, ਤਾਂ ਬੱਚੇ ਕੁਛ ਨਹੀਂ ਕਰ ਪਾਉਣਗੇ। ਬੱਚੇ ਫਰਸਟ੍ਰੇਟ ਹੋ ਕੇ ਜਾਂ ਬੱਚੇ ਮਤਲਬ ਕਿ ਜਿੱਥੋਂ ਤੱਕ ਬੌਂਡ ਹੋ ਕੇ ਗਲਤ ਰਾਹਾਂ 'ਚ ਪੈਣ ਦੀ ਕੋਸ਼ਿਸ਼ ਕਰਦੇ। ਇਸ ਕਰਕੇ ਬੱਚਿਆਂ ਨੂੰ ਹਮੇਸ਼ਾ ਤੁਸੀਂ ਉਹਨਾਂ ਨੂੰ ਹਮੇਸ਼ਾ ਇਹੀ ਕਹੋ ਕਿ ਜੋ ਵੀ ਤੁਸੀਂ ਕਰਨਾ ਕਰੋ। ਇਹਦੇ ਨਾਲ ਕੀ ਹੁੰਦਾ ਕਿ ਬੱਚਿਆਂ ਨੂੰ ਵੀ ਮਾਂ ਪਿਓ ਦਾ ਮਾਣ ਹੁੰਦਾ ਵਾ ਤੇ ਮਾਂ ਪਿਓ ਨੂੰ ਵੀ ਬੱਚਿਆਂ ਦਾ ਮਾਣ ਹੁੰਦਾ। ਬੱਚਾ ਕਦੀ ਗਲਤ ਰਸਤੇ 'ਤੇ ਨਹੀਂ ਤੁਰੂਗਾ, ਕਿਉਂਕਿ ਉਹਨਾਂ ਨੂੰ ਹੁੰਦਾ ਕਿ ਸਾਡੇ ਪੇਰੈਂਟਸ ਸਾਡੇ ਨਾਲ ਹੈ ਤੇ ਅਸੀਂ ਪੇਰੈਂਟਸ ਵਾਸਤੇ ਕੁਛ ਕਰਨਾ ਵਾ। ਪਰ ਲੇਕਿਨ ਜੇ ਅਸੀਂ ਬੱਚਿਆਂ ਨੂੰ ਡਾਂਟਾਂਗੇ, ਤੁਸੀਂ ਇੱਥੇ ਨਹੀਂ ਜਾਣਾ, ਤੁਸੀਂ ਇਹ ਨਹੀਂ ਕਰਨਾ, ਤੁਸੀਂ ਉਹ ਨਹੀਂ ਕਰਨਾ, ਉਹ ਬੱਚੇ ਬੌਂਡ ਹੋ ਕੇ ਰਹਿ ਜਾਂਦੇ ਆ, ਉਹ ਫਿਰ ਕੁਛ ਨਹੀਂ ਲਾਈਫ 'ਚ ਕਰ ਪਾਉਂਦੇ।
ਸੋ ਅੱਗੇ ਦੁਬਈ ਜਾਣਾ ਚਾਹੁੰਦੇ ਨੇ, ਫਿਰ ਕਿੰਨੀ ਕੁ ਸਪੋਰਟ ਰਹੇਗੀ ਤੁਹਾਡੇ ਪਰਿਵਾਰ ਦੀ?
ਮੇਰੀ ਪੂਰੀ ਸਪੋਰਟ ਰਹੇਗੀ ਪਰਿਵਾਰ ਦੀ। ਇਹਨਾਂ ਦੇ ਚਾਚੂ ਨਾਲ ਵੀ ਮੇਰੀ ਗੱਲ ਹੋਈ ਆ, ਉਹ ਵੀ ਕਹਿੰਦੇ ਮੈਂ ਪੂਰਾ ਸਪੋਰਟ ਕਰਾਂਗਾ।
ਸੋ ਗੱਲਬਾਤ ਕੀਤੀ ਹੈ ਜੀ, ਕਹਿੰਦੇ ਆ ਕਿ ਆਪਾਂ ਕੋਈ ਪਾਬੰਦੀ ਨਹੀਂ ਲਗਾਉਂਦੇ, ਅਸੀਂ ਕਹਿੰਦੇ ਆ ਕਿ ਬੱਚੇ ਸਾਡੇ ਕਿਤੇ ਨਾ ਕਿਤੇ ਪਹੁੰਚਣ, ਆਪਣੇ ਪਿੰਡ ਦਾ ਤੇ ਮਾਤਾ ਪਿਤਾ ਦਾ ਤੇ ਸਾਰੇ ਗੁਰਦਾਸਪੁਰ ਦਾ ਨਾਮ ਜਿਹੜਾ ਹੈ ਰੋਸ਼ਨ ਕਰਨ। ਆਪਾਂ ਪੂਰੀ ਸਪੋਰਟ ਕਰਾਂਗੇ। ਅੱਗੇ ਦੁਬਈ ਜਾਣਾ ਚਾਹੁੰਦੇ ਨੇ, ਦੁਬਈ ਤੋਂ ਅੱਗੇ ਵੀ ਕਿਤੇ ਜਾਣਾ ਚਾਹਣਗੇ ਤਾਂ ਬੱਚਿਆਂ ਦੇ ਨਾਲ ਆਪਾਂ ਚਟਾਨ ਵਾਂਗ ਖੜੇ ਆ, ਪੂਰਾ ਆਸ਼ੀਰਵਾਦ ਦੇਵਾਂਗੇ। ਬੱਚੇ ਕਿੱਥੋਂ ਤੱਕ ਜਾਣਗੇ, ਆਪਾਂ ਪੂਰੀ ਸਪੋਰਟ ਕਰਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹਨਾਂ ਬੱਚਿਆਂ ਵੱਲ ਵੇਖ ਕੇ, ਪਵਿੱਤਰ ਨਾਤਾ ਭੈਣ ਭਾਈ ਦਾ। ਸੋ ਪਿਆਰ ਬੜਾ ਹੈ ਦੋਨਾਂ ਦੇ ਵਿੱਚ ਤੇ ਦੋਨਾਂ ਨੇ ਇਕੱਠਿਆਂ ਜਾ ਕੇ ਨੇਪਾਲ ਦੇ ਵਿੱਚੋਂ ਮੱਲਾਂ ਮਾਰ ਕੇ ਮੈਡਲ ਜਿੱਤ ਕੇ ਲਿਆਂਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਥੱਕ ਹਾਰ ਕੇ ਬੱਚੇ ਬਹਿ ਜਾਂਦੇ ਨੇ, ਉਹਨਾਂ ਤੱਕ ਵੀਡੀਓ ਜਾਣੀ ਚਾਹੀਦੀ, ਉਹ ਵੀ ਕਿਤੇ ਨਾ ਕਿਤੇ ਇਹਨਾਂ ਵੱਲ ਵੇਖ ਕੇ ਕਿਸੇ ਮੁਕਾਮ ਤੱਕ ਪਹੁੰਚਣ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।